ਆਹ ਤਾਂ ਕੁਲਚੇ ਬਣਾਏ ਆ।
ਇਧਰ ਆਪਣੇ kulche chole ਹੋ ਰਹੇ। ਲਓ ਵੀ ਸੱਜਣੋ, ਫਾਈਨਲੀ ਆਪਣੇ ਹੋਮਮੇਡ ਰੇਹੜੀ ਵਾਲੇ kulche chole ਹੋ ਚੁੱਕੇ ਨੇ ਰੈਡੀ।
ਆ ਭੈਣੇ ਸਾਹਿਬ, ਮੰਜਾ ਪੀੜਾ ਡਾਹਵ, ਗੁੱਡੀਆਂ ਨੂੰ ਕੱਢ ਬੋ ਤੇ ਸਹੇਲੀਆਂ ਨੂੰ ਸੱਦ ਬੋ।
ਹਾਂਜੀ, ਆ ਇੱਥੇ ਰੱਖ ਸਹੇਲੀਆਂ ਨੂੰ ਸੜਕ ਤੇ ਉਹ ਇਸੇ ਦੇ ਨਾਲ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹੋਏ ਅੱਜ ਕੀ ਬਣ ਲੱਗੇ ਐ, ਕੀ ਬਣ ਲੱਗੇ
ਅੱਜ ਕੁਲਚੇ ਬਣਨੇ ਆ।
ਬੇਬੇ? kulche chole ਕਿੰਨੇ ਰੁਪਏ ਪਲੇਟ?
ਜਦੋਂ ਬਣਾਵਾਂਗੇ, ਖਾਵਾਂਗੇ, ਪੈਸਿਆਂ ਦਾ ਭਾਅ ਫੇਰ ਹੀ ਦੱਸਾਂਗੇ।
ਅੱਛਾ, ਪਹਿਲਾਂ ਨਹੀਂ ਦੱਸਣਾ।
ਪਹਿਲਾਂ ਇਹ ਭਾਅ ਵੇ- ਵੇਖ ਕੇ ਕੁਲਚੇ ਫੇਰ ਹੀ ਐਵੇਂ ਭਾਅ ਦੱਸ ਗਏ।
ਲਓ ਜੀ ਸੱਜਣੋ, ਅੱਜ ਬਣ ਲੱਗੇ ਕੁਲਚੇ ਤੇ ਨਾਲ ਛੋਲੇ ਹੋਮਮੇਡ। ਸਾਰੀ ਰੈਸਪੀ ਦੱਸਾਂਗੇ ਕਿ ਤੁਸੀਂ ਘਰ ਬੈਠੇ ਕਿਵੇਂ kulche chole ਬਣਾ ਸਕਦੇ ਹੋ ਤੇ ਯਮੀ ਯਮੀ ਨਾਲ ਯਮੀ ਯਮੀ ਖਾ ਸਕਦੇ ਹੋ।
ਡਬਲ ਰੋਟੀਆਂ ਤਾਂ ਫੁੱਲੀਆਂ ਪਈਆਂ ਆਪਣੀਆਂ ਨੂੰ।
ਸੋ ਪ੍ਰੋਪਰ ਵਧੀਆ ਹੈਲਦੀ ਜਿਹੇ ਤਰੀਕੇ ਨਾਲ ਵਧੀਆ ਸਾਰੀਆਂ ਵੈਜੀਟੇਬਲਸ ਪਾ ਕੇ ਆਪਾਂ ਬਣਾਵਾਂਗੇ ਤੇ ਵੇਖਿਓ, ਬਣਾਇਓ, ਇੰਜੋਏ ਕਰਿਓ।
ਤੇ ਜਵਾਏ ਕਰਿਆ ਜੋ ਖਾ ਕੇ ਵੀ ਦੱਸਾਂਗੇ। ਜਵਾਏ ਤਾਂ ਫੇਰ ਹੀ ਹੋਣਗੇ ਜੇ ਖਾਵਾਂਗੇ ਤਾਂ, ਕਿ ਪਹਿਲਾਂ ਵੇਖ ਕੇ ਜਵਾਏ ਕਰ ਦਈਏ?
ਬੇਬੇ, ਤੈਨੂੰ ਪਹਿਲਾਂ ਕੱਲੀਆਂ ਡਬਲ ਰੋਟੀਆਂ ਨਾ ਖਵਾ ਦਈਏ। ਸੋ ਸੱਜ
ਤੇ ਡਬਲ ਰੋਟੀਆਂ ਨੂੰ ਫੁੱਲ ਜਾਣਾ ਫਿਰ।
ਕੋਈ ਨਾ, ਭੁੱਲੇ ਜਾਣ ਤੇ ਫਿਰ ਕੀ ਆ।
ਹਾਂ,
ਸੋ ਸੱਜਣ ਆਓ ਫਿਰ ਬਣਾਈਏ ਤੇ ਫਿਰ ਖਾਈਏ ਤੇ ਫਿਰ ਤੁਹਾਨੂੰ ਦੱਸੀਏ ਕਿਵੇਂ ਬਣੇ। ਯਮੀ ਯਮੀ kulche chole.
ਜਮੀ ਜਮੀ ਜਮੀ।
ਲਓ ਜੀ, ਅਸੀਂ ਚੁੱਲ੍ਹਾ ਨਵਾਂ ਬਣਾਇਆ ਤੇ ਮਿੱਟੀ ਮੁੱਟੀ ਲਾਈ ਆ। ਆਹ ਵੇਖੋ, ਦੋਵੇਂ ਟੇਂਗਰੇ ਦੇ ਅੰਦਰ ਵੜ ਕੇ ਬਹਿ ਗਏ ਆ। ਓਏ ਬਾਹਰ ਆਓ, ਇਹ ਤੁਹਾਡੇ ਲਈ ਨਹੀਂ ਬਣਾਇਆ, ਇਹਨਾਂ ਨੂੰ ਆਏ ਕਿ ਸਾਡਾ ਘਰ ਆ ਇਹ। ਆ ਟਿੱਡੂ ਜਿਹਾ ਇੰਨਾ ਸ਼ਰਾਰਤੀ ਹੋ ਗਿਆ ਨਾ, ਡਾਲਰ ਇੰਨੀਆਂ ਦੰਦੀਆਂ ਵੱਢਦਾ ਨਾ ਉਹਦੇ। ਲੈ ਉਹ ਬੜਾ ਖੇਡਦੇ ਦੋਵੇਂ ਜਾਣੇ ਲੰਗੂਰ ਜੇ। ਲੈ ਓਏ ਡੋਲੂ, ਛਿੱਤਰ ਪੈ ਜਾਣੇ ਤੇਰੇ। ਆਓ ਜੀ, ਸਭ ਤੋਂ ਪਹਿਲਾਂ ਆ ਗਏ ਜੀ ਆਪਣੇ ਛੋਲੇ।
ਇਹ ਹੈਗੇ ਚਿੱਟੇ ਛੋਲੇ ਆ। ਵੈਸੇ ਆਪਾਂ ਕੁੱਜੇ 'ਚ ਧਰੇ ਕਰਕੇ ਕੁੱਜੇ ਦਾ ਰੰਗ ਚੜ ਗਿਆ ਇਹਨਾਂ ਨੂੰ।
ਹਾਂ
ਆਪਾਂ ਕੁੱਜੇ 'ਚ ਹੀ ਧਰਦੇ, ਕੁੱਜੇ 'ਚ ਪਾਣੀ ਪਾ ਕੇ ਵਿੱਚ ਪਾ ਕੇ, ਹਾਂ, ਕੁੱਜੇ 'ਚ ਪਾ ਕੇ ਤੇ ਹਾਰੇ 'ਚ ਧਰ ਦਿੰਦੇ, ਹੌਲੀ ਹੌਲੀ ਰਿੱਝੀ ਜਾਂਦੇ।
ਹਾਂ, ਸਬਜੀ ਸੁਬਜੀ ਦਾਲ ਦੂਲ ਆਪਾਂ ਉੱਥੇ ਬਣਾਈ ਦੀ ਹੈ।
ਇਹਨਾਂ ਨੂੰ ਕਈ ਕਾਬਲੀ ਛੋਲੇ ਕਹਿੰਦੇ ਆ, ਕਈ ਚਿੱਟੇ ਛੋਲੇ ਕਹਿੰਦੇ ਆ, ਕਈ ਬੱਗੇ ਛੋਲੇ ਕਹਿੰਦੇ। ਤੇਰੀ ਤੇਰੀ ਭੂਆ ਕੇ ਬੱਗੇ,
ਵਾਹ ਜੀ ਵਾਹ। ਸੋ ਤੁਸੀਂ ਕਮੈਂਟ ਕਰਕੇ ਦੱਸੋ ਤੁਸੀਂ ਇਹਨੂੰ ਕਿਹੜੇ ਛੋਲੇ ਕਹਿੰਦੇ ਹੋ, ਕਿਵੇਂ?
ਤੇ ਤੇਰੀ ਭੂ ਤੇਰੀ ਭੂਆ ਕੇ ਛੋਟੇ ਫਿਰੋਜ਼ਪੁਰ ਵਾਲੀ ਤੇਰੀ ਭੂਆ ਜਿਹੜੀ, ਉਹ ਇਹਨਾਂ ਨੂੰ ਬੱਗੇ ਛੋਲੇ ਆਂਦੇ।
ਅਸੀਂ ਤਾਂ ਕਾਬਲੀ ਛੋਲੇ ਕਹਿੰਦੇ ਆ।
ਮੈਨੂੰ ਕਹਿੰਦੇ ਬੱਗੇ ਛੋਲੇ, ਮੈਂ ਬੱਗੇ ਛੋਲੇ ਕਿਹੜੇ ਹੁੰਦੇ ਆ? ਮੈਨੂੰ ਮੈਂ ਕਾਬਲੀ ਛੋਲਿਆਂ ਨੂੰ ਬੱਗੇ ਛੋਲੇ ਆਂਦੇ। ਤੇ ਵਿੱਚ ਹੀ ਛਿੱਲ ਕੇ ਇਹਨਾਂ ਦੇ ਮੈਂ
ਸੋ
ਇਹ ਆਲੂ ਪਾ ਕੇ
ਆਲੂ ਪਾਤੇ ਸੀ। ਇਹ ਵੀ ਤਾਂ ਹੀ ਇਹ ਕਾਲੇ ਹੋ ਗਏ ਕਿਉਂਕਿ ਕੁੱਜੇ ਦਾ ਰੰਗ ਚੜ ਗਿਆ।
ਆਲੂਆਂ ਨੂੰ ਵੀ ਰੰਗ ਚੜ ਗਿਆ ਨਾਲ ਹੀ।
ਵਾਹ ਜੀ ਵਾਹ। ਇਹ ਸੱਜਣੋ ਕੁੱਜੇ ਕਰਕੇ ਚਿੱਟੇ ਛੋਲੇ ਤੇ ਆਲੂਆਂ ਦੇ ਅੱਜ ਬਣ ਗਏ kulche chole.
ਕੁਲਚੇ ਕੁਲਚੇ ਛੋਲੇ, ਮਿਰਚ ਮਸਾਲਾ ਸਾਰਾ ਪਾਇਆ ਜੇ ਪੂਰਾ।
ਮਿਰਚ ਮਸਾਲੇ ਸਾਰੇ ਆਪਣੇ ਕੋਲੇ ਪਏ ਆ। ਅੱਛਾ, ਇਹ ਸਭ ਤੋਂ ਪਹਿਲਾਂ ਆਪਾਂ ਕੱਟ ਲਾਂਗੇ ਖੀਰਾ। ਇਹ ਸਾਰੇ ਕੁਝ ਹੀ ਪਾਉਣਾ।
ਹਾਂ, ਇਹ ਸਾਰਾ ਕੁਝ ਹੀ ਪਾਉਣਾ ਬਰੀਕ ਬਰੀਕ।
ਖੀਰਾ ਵੀ ਪਾਉਣਾ ਹੈ, ਟਮਾਟਰ ਵੀ ਪਾਉਣੇ ਆ, ਗੰਢੇ ਵੀ ਪਾਉਣੇ ਆ, ਕਾਬਲੀ ਛੋਲੇ ਵੀ ਪਾਉਣੇ ਆ, ਧਨੀਆ ਵੀ ਪਾਉਣਾ ਹੈ, ਜੀਰਾ ਵੀ ਪਾਉਣਾ ਹੈ, ਲੂਣ ਵੀ ਪਾਉਣਾ ਹੈ, ਲਾਲ ਮਿਰਚ ਵੀ ਪਾਉਣੀ ਆ, ਸਾਰਾ ਹੀ ਰਾਸ਼ਨ ਪਾਉਣਾ।
ਹਰੀਆਂ ਮਿਰਚਾਂ ਭੁੱਲ ਗਏ।
ਆ ਸਾਰਾ ਕੁਝ ਪਾਉਣਾ, ਆਲੂ ਉਲੂ। ਸੋ ਲਓ ਵੀ ਸੱਜਣੋ, ਪਿਆਜ਼ ਆ ਗਏ ਆਪਣੇ, ਟਮਾਟਰ ਆ ਗਏ, ਖੀਰੇ ਆ ਗਏ,
ਟਮਾਟਰ ਵੀ ਆਪਣੇ ਘਰ ਦੇ ਹੀ ਆ, ਤਾਂ ਵਿਚਾਰੇ ਮਰੇ ਜੇ।
ਨਿੱਕੂ ਜੇ ਆ, ਤੇ ਆ ਮਿਰਚਾਂ ਆ ਗਈਆਂ ਤੇ ਧਨੀਆ ਧੁਨੀਆ ਆ ਗਿਆ।
ਤੇ ਹਰੀਆਂ ਮਿਰਚਾਂ ਵੀ ਘਰੋਂ ਹੀ ਤੋੜੀਆਂ ਆਪਾਂ।
ਸੋ ਸਾਰੀਆਂ ਚੀਜ਼ਾਂ ਨੂੰ ਕੱਟ ਕੇ ਬਣਾਵਾਂਗੇ। ਸੋ ਪਤਾ ਕੀ ਚੀਜ਼ ਆ, ਅੱਜ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੇ ਬੱਚੇ ਸਕੂਲ ਜਾਂਦੇ ਉਹਨਾਂ ਨੂੰ ਬੜੇ ਆ ਵਧੀਆ ਲੱਗਦੀਆਂ। ਸੋ ਜਦੋਂ ਸੋ ਜਦੋਂ ਤੁਹਾਡਾ ਬੱਚਾ ਸਕੂਲੋਂ ਆਵੇ, ਉਸ ਤੋਂ ਪਹਿਲਾਂ ਤੁਸੀਂ ਉਹਦੇ ਲਈ kulche chole ਵਧੀਆ
ਉਹ ਮੰਗਦੇ ਰਹਿੰਦੇ ਖਾਣ ਨੂੰ।
ਤੈਨੂੰ ਮੈਂ ਕਿੰਨੀਆਂ ਬਣਾ ਕੇ ਦਿੰਦੀ ਹੁੰਦੀ ਸੀ।
ਵਧੀਆ ਬਣਾ ਕੇ ਰੱਖੋ। ਹਾਂ, ਮੰਮੀ ਬਹੁਤ ਬਣਾ ਕੇ ਦਿੰਦੇ ਹੁੰਦੇ ਸੀ ਮੈਨੂੰ
ਹਾਂ,
ਇਹ ਨਿੱਕਾ ਹੁੰਦਾ ਖਾ ਲੈਂਦਾ ਸੀ, ਹੁਣ ਇਹਦਾ ਅਸੀਂ ਵਿਆਹ ਕਰਾਂਗੇ, ਫੇਰ ਬੱਚੇ ਹੋਣਗੇ, ਫੇਰ ਅਸੀਂ ਉਹਨਾਂ ਨੂੰ ਵੀ ਐਂ ਖਵਾਇਆ ਕਰਾਂਗੇ ਜੀ।
ਜਦੋਂ ਸਕੂਲੋਂ ਆਉਣਾ। ਅਬੇ ਮੈਂ ਦੁਬਾਰਾ ਕਿਹਾ, ਇੱਕ ਵਾਰੀ ਫੇਰ ਕਹੀਂ ਇਹੀ ਗੱਲ। शादी की जब बात करते हैं तो बड़ी खुशी होती है हमें।
ਇਹ ਆਏ ਆ, ਨਾਲੇ ਤਾਂ ਸਵਾਦ ਲੱਗਦੀ, ਨਾਲੇ ਬੱਚੇ ਵਧੀਆ ਖਾ ਲੈਂਦੇ ਉਵੇਂ ਕੋਈ ਸਬਜ਼ੀਆਂ।
ਹਾਂ,
ਟਟੀਰੀ ਉੱਤੇ ਆਪਣੇ ਘੁੰਮਦੀ ਫਿਰ, ਕੀ ਕਰ ਰਹੇ ਆ, ਕੀ ਕਰ ਰਹੇ ਆ?
ਤੇ ਤੁਸੀਂ ਦੱਸੋ ਉਹਨਾਂ ਨੂੰ ਕੀ ਕਰ ਰਹੇ ਆ ਆਪਾਂ।
ਉਹਨਾਂ ਨੂੰ ਕੀ ਕਰ ਰਹੇ ਆ ਅਸੀਂ? ਤੁਸੀਂ ਕੀ ਬਣਾ ਰਹੇ ਆ, ਕੀ ਬਣਾ ਰਹੇ ਆ?
ਤੇ ਦੱਸੋ ਟਟੀਰੀ ਨੂੰ, ਟਟੀਰੀ ਭੱਜ ਗਈ, ਨਹੀਂ ਤਾਂ ਤੁਹਾਨੂੰ ਵਿਖਾਉਣੀ ਹੈ।
ਆ ਵੀ ਇੱਥੇ ਹੀ ਫਿਰਦੀ ਕੋਠੇ ਤੇ, ਇੱਥੇ ਸੀ ਆਪਣੇ ਕੋਠੇ ਤੇ, ਉੱਥੇ ਹੀ ਗਈ ਆ।
ਕਿੱਥੇ? ਪਿਛਲੇ ਸਾਲ ਨਾ ਆਪਣੇ ਘਰੇ ਵੀ ਟਟੀਰੀ ਨੇ ਬੱਚੇ ਦਿੱਤੇ ਨਿੱਕੂ ਜਿਹੇ। ਬੇਬੇ ਕਿੰਨੇ ਬੱਚੇ ਸੀਗੇ?
ਉਹਦੇ ਚਾਰ ਬੱਚੇ ਸੀ। ਜਦੋਂ ਉਧਰੋਂ ਆਉਂਦੀ ਸੀ ਨਾ ਰਾਜੇ ਕੇ ਘਰੋਂ, ਉੱਥੇ ਬੱਚੇ ਦਿੱਤੇ ਸੀ। ਸਾਡੇ ਇੱਥੇ ਆ ਜਾਂਦੀ ਸਮਾਨ ਲਾਏ ਬੇਅੰਤ ਦਾ, ਇੱਥੇ ਆਣ ਕੇ ਰੌਲਾ ਪਾਉਣ ਲੱਗ ਪੈਂਦੀ ਸੀ ਵੀ ਇੱਥੋਂ ਆ ਜਾਓ, ਇੱਥੋਂ ਆ ਜਾਓ, ਚੱਲੋ ਚੱਲੋ, ਟਟੀਰੀ ਕੀ ਨਹੀਂ, ਚੱਲੋ ਚੱਲੋ ਚੱਲੋ, ਐ ਬੜਾ ਬੋਲ ਰੌਲਾ ਪਾਉਂਦੀ ਸੀ।
ਕੀ ਕਹਿੰਦੀ ਸੀ? ਕੀ ਕਹਿੰਦੀ? ਕਹਿੰਦੀ ਚੱਲੋ।
ਹਾਂ,
ਟਟੀਰੀ ਭੱਜ ਗਈ ਵਿਚਾਰੀ। ਹੁਣ ਵੇਟਿੰਗ ਹੋ ਰਹੀ ਹੈ, ਇੰਨਾ ਵੇਖ ਕੇ ਰਿਹਾ ਨਹੀਂ ਜਾਂਦਾ।
ਇੱਥੇ ਆਪਣੇ ਕੋਠੇ
ਜਦੋਂ ਸਾਰੀਆਂ ਚੀਜ਼ਾਂ ਸਾਹਮਣੇ ਪਈਆਂ ਉਦੋਂ ਐ ਹੁੰਦਾ ਕਿ ਛੇਤੀ ਛੇਤੀ ਬਣ ਜੇ ਤੇ ਫਿਰ ਅਸੀਂ ਖਾ ਲਈਏ ਬਸ।
ਉਹ ਕੀ ਕਰੇ, ਖਾ ਹੀ ਲਈਏ, ਖਾ ਹੀ ਲਈਏ। ਖਾਲੀ ਹੱਥ ਤਾਂ ਮੂੰਹ ਨੂੰ ਨਹੀਂ ਜਾਂਦਾ, ਨਹੀਂ ਜਾਂਦਾ।
ਨਹੀਂ ਚਲੇ ਜਾਂਦਾ ਬੇਬੇ ਆਏ।
ਇਹ ਵੈਸੇ ਮੁੱਛਾਂ ਨੂੰ ਵੱਢ ਦਿੰਦਾ, ਉਹ ਨਹੀਂ ਜਾਂਦਾਗਾ।
ਸਹੀ ਗੱਲ ਆ, ਕੁਛ ਹੱਥ 'ਚ ਖਾਣ ਨੂੰ ਹੋਵੇ ਫੇਰ ਹੀ ਮੂੰਹ ਵੱਲ ਨੂੰ ਜਾਂਦਾ।
ਹਾਂ, ਜਾਂ ਉਹ ਫੋਨ ਹੁੰਦਾ ਕੋਲੇ ਤੇ ਫੋਨ ਤਾਂ ਵੇਖਣਾ ਹੀ ਹੁੰਦਾ, ਉਸ ਅੱਖਾਂ ਨਹੀਂ ਵੇਖਣਾ ਫੋਨ ਤਾਂ, ਤੇ ਗੂਠਿਆਂ ਨੇ ਚਲਾਉਣਾ ਹੁੰਦਾ।
ਸਹੀ ਹੈ, ਬਿਲਕੁਲ। ਸਾਰਾ ਪਤਾ ਬੇਬੇ ਤੈਨੂੰ।
ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਤਾਂ ਚੱਕਿਆ ਨਹੀਂ, ਜਿਨ੍ਹਾਂ ਨੇ ਚੱਕਿਆ ਉਹਨਾਂ ਨੇ ਖਾਧਾ ਨਹੀਂ।
ਹਾਂ ਹਾਂ, ਇਹਦਾ ਕੀ ਮਤਲਬ ਬਾਤ ਆ ਇਹ ਕੋਈ?
ਕੁੱਟੇ ਤੋਂ ਹੋਰ ਜਾਣੇ,
ਲਓ ਵੀ ਜਿਹੜੀ ਗੱਲ ਬੇਬੇ ਨੇ ਹੁਣੇ ਕਹੀ ਹੈ, ਚੱਕਿਆ ਕਿਸੇ ਨੇ, ਖਾਧਾ ਕਿਸੇ ਨੇ, ਇਹਦਾ ਕਰਾਂ ਦੀ ਆਨਸਰ ਕਮੈਂਟ ਆਈ, ਤੁਸੀਂ ਦੱਸੋ ਇਹਦਾ ਆਨਸਰ ਕੀ ਹੈ, ਜਿਹਨੂੰ ਜਿਹਨੂੰ ਪਤਾ ਆ।
ਕੁੱਟੇ ਤੋਂ ਹੋਰ ਜਾਣੇ।
ਹਾਂ, ਕੁੱਟੇ ਦੋ ਹੋਰ ਜਾਣੇ ਗਏ, ਇਹਦਾ ਆਨਸਰ ਕਮੈਂਟਾਂ 'ਚ ਦੱਸਿਓ। ਲਓ ਜੀ ਸੱਜਣੋ, ਇੱਧਰ ਆਪਾਂ ਜਿਹੜੇ ਆਪਣੇ ਖੀਰੇ ਸੀ ਉਹਨਾਂ ਨੂੰ ਛੋਟਾ ਛੋਟਾ ਕਰਕੇ ਕੱਟਤਾ ਜੀ ਉਹਨਾਂ ਨੂੰ।
ਉਹਨਾਂ ਦੀ ਕਟਾਈ ਕਰ ਦਿੱਤੀ ਆ, ਉਹਨਾਂ ਦੀ ਕਟਾਈ।
ਇਹ ਛਿੱਲੇ ਤਾਂ ਨਹੀਂ, ਇਹ ਚੈਨੀ ਖੀਰੇ ਆ।
ਯਾ ਲਓ ਜੀ, ਆ ਰਹੀਆਂ ਟਟੀਰੀਆਂ, ਆ ਉੜਦੀਆਂ ਫਿਰਦੀਆਂ। ਬੇਬੇ ਇਹ ਆਪਸ ਚ ਲੜੀ ਕੇ ਜਾਂਦੀਆਂ।
ਹਾਂ, ਉਹ ਲੜਦੀਆਂ, ਉਹ ਦੂਜੀਆਂ ਦੀ ਮੈਂ ਦੱਸਣਾ ਵੀ ਕੀ ਬਣਾਉਂਦੇ ਆ, ਦੂਜੀਆਂ ਦੀ ਮੈਂ ਦੱਸਣਾ ਕੀ ਬਣਾਉਂਦੇ ਆ, ਤੇ ਪਤਾ ਦੋਵਾਂ ਨੂੰ ਨੀ ਕੀ ਬਣਾਉਂਦੇ ਆ।
ਹਾਂ, ਉਹਨਾਂ ਨੂੰ ਪਤਾ ਲੱਗ। ਲਓ ਜੀ ਸਮਾਨ ਸਮੂਨ ਇੱਧਰ ਕਰਾਂ ਦੀ ਕੱਟ ਲਿਆ ਜੇ ਚੰਗੀ ਤਰ੍ਹਾਂ। ਹਵਾ ਬਹੁਤ ਵਧੀਆ ਵਗ ਰਹੀ ਅੱਜ, ਮੌਸਮ ਵਧੀਆ ਯਾਰ।
ਸਵੇਰੇ ਸਵੇਰੇ ਤਾਂ ਧੁੱਪ ਸੀ, ਤੁਹਾਨੂੰ ਵੀ ਵਿੱਚ ਚੜ ਕੇ ਪਈ ਆ।
ਹੈਗੀ ਤੇ ਗਰਮੀ ਆ ਪਰ ਮੌਸਮ ਗੁੱਡ ਆ। ਸਵੇਰ ਸਵੇਰ ਥੋੜਾ ਵਧੀਆ ਹੁੰਦਾ, ਫਰੈਸ਼ ਜਿਹਾ, ਤਾਂ ਕਰਕੇ ਆਪਾਂ ਰੈਸਪੀ ਰੂਸਪੀ ਸਵੇਰ ਸਵੇਰ ਹੀ ਬਣਾ ਲਈਦੀ ਆ, ਬਾਅਦ ਗਰਮੀ ਬੜੀ ਹੋ ਜਾਂਦੀ ਯਾਰ।
ਹੋਰ ਜਾਨ ਵਾਹ ਹਲ ਮਾਰ ਤੇ ਕੂਲਰ ਲਾਇਆ, ਮੈਂ ਤਾਂ ਆਖਿਆ ਜੀ ਆਪੇ।
ਲਓ ਜੀ, ਵਾਰੀ ਆ ਗਈ ਬੇਬੇ ਟਮਾਟਰਾਂ ਦੀ। ਕਿਵੇਂ?
ਹਾਂ ਹਾਂ, ਉਹ ਤਾਂ ਟਮਾਟਰ ਦਾ ਦਿਲ ਤਾਂ ਬਾਹਰ ਕੱਢ ਕੱਢ ਕੇ ਰੱਖੀ ਜਾਂਦੇ ਡਾਕਟਰ ਵਾਂਗੂ, ਤੇ ਉਹਨਾਂ ਖੋਖਾ ਰਹਿ ਗਿਆ।
ਇਹ ਕੱਲਾ ਖੋਖਾ ਹੀ ਪਾਉਣਾ ਆਪਾਂ।
ਤੇ ਨਹੀਂ, ਇਹ ਬਾਹਰ ਕਾਹਤੋਂ ਕੱਢੀ ਜਾਂਦੇ?
ਇਹ ਗਿੱਲੇ ਜਿਹੇ ਹੁੰਦੇ ਆ ਨਾ, ਤਾਂ ਕਰਕੇ ਆਪਾਂ ਸਬਜ਼ੀ ਚ ਪਾ ਲਾਂਗੇ ਆ ਬਸ ਆ ਹੀ ਕੱਲੇ।
ਓਕੇ, ਲਓ ਜੀ, ਇੱਧਰ ਆਪਾਂ ਪਿਆਜ਼ ਵੀ ਕੱਟ ਲਿਆ, ਖੀਰੇ ਵੀ ਕੱਟ ਲਿਆ, ਟਮਾਟਰ ਨੂੰ ਆਪਰੇਸ਼ਨ ਚੱਲ ਰਿਹਾ ਇਹਨਾਂ ਦਾ।
ਖੀਰਾ ਵੀ ਕੱਟ ਲਿਆ। ਟਮਾਟਰਾਂ ਦੀ ਤਾਂ ਟਰਾਈ ਹੁੰਦੀ ਆ, ਇਹਦਾ ਆਪਰੇਸ਼ਨ ਚੱਲ ਰਿਹਾ ਇਹਨਾਂ ਦਾ ਦਿਲ ਪਾਟੇ।
ਇਹ ਸੱਜਣੋ ਜਿਹੜੇ ਆਪਣੇ ਟਮਾਟਰ ਨੇ ਨਾ, ਇਹ ਘਰ ਦੇ ਨੇ, ਤਾਂ ਕਰਕੇ ਨਿੱਕੂ ਜਿਹੇ ਆ।
ਇਹ ਕਰਦੇ ਆ ਘਰ। ਹਾਂ,
ਜ਼ਿਆਦਾਤਰ ਚੀਜ਼ਾਂ ਆਪਣੇ ਘਰ ਦੀਆਂ ਹੀ ਹੁੰਦੀਆਂ ਨੇ, ਹੋਮਮੇਡ। ਲਓ ਜੀ,
ਸਬਜ਼ੀ ਮੰਡੀ ਘਰੇ ਬਣਾਈ ਪਈ ਆ।
ਹਾਂ, ਵਾਹ ਜੀ ਵਾਹ।
ਹਾਂ,
ਲਓ ਵੀ ਸੱਜਣੋ, ਇੱਧਰ ਆਪਣੇ kulche chole ਹੋ ਰਹੇ ਜੇ ਰੈਡੀ। ਵਾਹ ਜੀ ਵਾਹ। ਵੇਖ,
ਕੁਲਚੇ ਛੋਲੇ ਹੋ ਰਹੇ ਕਿ ਸਬਜ਼ੀ ਮੰਡੀ ਹੋ ਰਹੀ ਆ? ਮੈਂ ਮੈਂ ਤਾਂ ਸਬਜ਼ੀ ਮੰਡੀ ਲੱਗਦੀ, ਤੁਸੀਂ ਕਹਿੰਦੇ ਕੁਲਚੇ ਆ।
ਇਹਦੇ ਸਬਜ਼ੀ ਮੰਡੀ ਲਾਈ ਪਈ ਬੇਬੇ, ਕਿਉਂ? ਲਓ ਜੀ, ਇਹ ਤੇ ਵੇਖਣ ਨੂੰ ਇੰਨਾ ਰਾਸ਼ਨ ਸਾਰਾ ਇਹ ਪੈਣਾ ਜੇ ਕੁਲਚਿਆਂ।
ਕੁਲਚਿਆਂ ਦੇ ਵਿੱਚ ਭੋਰਾ ਭੋਰਾ ਤਾਂ ਕੁਲਚੇ ਆ, ਤੇ ਉਹਨਾਂ ਦਾ ਇੰਨਾ ਰਾਸ਼ਨ ਕਿਵੇਂ ਪੈ ਜਾਊਗਾ?
ਉਹਨਾਂ ਦੇ ਢਿੱਡ ਪਾੜ ਪਾੜ ਕੇ ਆਪਾਂ ਪਾ ਦੇਣਾ ਸਾਰਾ।
ਪੈਣਾ ਹੀ ਨਹੀਂ।
ਲਓ ਜੀ, ਆਹ ਚਟਨੀ ਕਿਹੜੀ ਜੇ?
ਇਹ ਇਮਲੀ ਦੀ ਚਟਣੀ ਮਿੱਠੀ, ਖੱਟੀ ਮਿੱਠੀ ਚਟਣੀ ਆ।
ਇਮਲੀ ਵਾਲੀ ਮਿੱਠੀ ਚਟਨੀ। ਵਾਹ ਜੀ ਵਾਹ। ਯਾਰ ਇੱਧਰ ਵੇਖੋ, ਇਹ ਵੇਖਣ ਨੂੰ ਏਡੇ ਘੈਂਟ ਲੱਗੀ ਜਾਂਦੇ ਤੇ ਜਦੋਂ ਖਾਦੇ ਨਾ, ਉਹ ਮੱਖੀਆਂ ਇੰਨੀਆਂ, ਉਹ ਹਾਈਜੀਨਿਕ ਫੂਡ।
ਹੁਣ ਆਪਾਂ ਨਾ ਇਹ ਪਤਾ ਕੀ ਕਰਨਾ, ਇਹਨਾਂ ਨੂੰ ਕੱਟ ਕੇ,
ਲਓ ਪਹਿਲਾਂ ਇਹਨਾਂ ਦਾ ਆਪਰੇਸ਼ਨ ਕਰਨਾ ਬੇਬੇ, ਢਿੱਡ ਪਾੜੋ।
ਇਹ ਕੱਟ ਕੇ ਆਏ।
ਹਾਂ, ਵਿੱਚ ਫੇਰ ਪਾਉਣਾ ਆ।
ਹਾਂ, ਇਹ ਆਏ ਜੇ ਜੇ ਵਾਂਗੂ ਪਾਕਟ ਜੀ ਬਣਾ ਲੈਣੀ ਆਪਾਂ।
ਉਹ ਤਾਂ ਸਬੂਤੀਆਂ ਪਾਉਂਦਾ ਭਾਈ ਤਾਂ,
ਹਾਂ ਯਾ,
ਆਵੇ ਆਏ।
ਤੇ ਭਾਈ ਤਾਂ ਸਬੂਤੀਆਂ ਬਣਾਉਂਦਾ।
ਲਓ ਜੀ, ਲਓ ਵੀ ਸੱਜਣੋ, ਸਾਰੀਆਂ ਡਬਲ ਰੋਟੀਆਂ ਦਾ ਆਪਾਂ ਢਿੱਡ ਭਾਰ ਪਾੜ ਕੇ ਕਰਾਂ ਦੀ ਇੱਧਰ,
ਨਹੀਂ,
ਉਹ ਸਾਰਾ ਸਮਾਨ ਉਹਨਾਂ ਦੇ ਢਿੱਡ 'ਚ ਹੀ ਪਾ ਦੇਣਾ ਤੇ ਆਪਦੇ ਹੱਥ ਤੇ ਰੱਖਣਾ ਹੀ ਨਹੀਂਗਾ।
ਤੇ ਬਾਅਦ ਚ ਇਹਨਾਂ ਨੂੰ ਆਪਾਂ ਆਪਦੇ ਢਿੱਡ 'ਚ ਪਾ ਲੈਣਾ,
ਐਡੜੀਆਂ ਕਿਵੇਂ ਪੈ ਜਾਣਗੀਆਂ? ਤੋੜ ਤੋੜ ਕੇ ਖਾਣੀਆਂ ਪੈਣੀਆਂ।
ਤੋੜ ਕੇ ਖਾ ਲਾਂਗੇ। ਲਓ ਜੀ, ਇੱਧਰ ਕਰਾਂ ਦੀ ਸਮਾਨ ਸਾਰਾ ਰੈਡੀ ਆਪਣਾ। ਪਿਆਜ਼ ਵੀ ਕੱਟ ਲਿਆ, ਖੀਰੇ ਵੀ ਕੱਟ ਲਏ, ਟਮਾਟਰ ਵੀ ਕੱਟ ਲਏ। ਆ ਪੂਤਨਾ ਕਿ ਧਨੀਆ ਕੀ ਆ?
ਇਹ ਤਾਂ ਨਹੀਂ ਆ।
ਧਨੀਆ, ਹਰੀਆਂ ਮਿਰਚਾਂ, ਆਲੂ, ਛੋਲੇ, ਦੇਸੀ ਘਿਓ ਤੇ ਆਪਣੇ ਨੂਨ ਮਿਰਚ ਮਸਾਲਾ।
ਆਲੂ, ਉਹ ਸਮਗਰੀ, ਉਹ ਸਾਰੀ ਸਮਗਰੀ,
ਯਾਰ ਮੱਖੀਆਂ ਭੱਜ ਜੋ ਇਤੋਂ। ਲਓ ਵੀ ਸੱਜਣੋ, ਹੁਣ ਜਿਹੜਾ ਆਪਣਾ ਸਾਰਾ ਰਾਸ਼ਨ ਉਹਨੂੰ ਆਪਾਂ ਕਰ ਦਾਂਗੇ ਮਿਕਸ।
ਆਪ ਤਿੰਨ ਆਲੂ ਸੀਗੇ ਆਪਾਂ
ਸਾਰਾ ਸਮਾਨ ਇੱਕ
ਆਲੂ ਕਿੰਨੇ ਕੱਟੇ ਆ ਆਪਾਂ?
ਆਪਾਂ ਤਿੰਨ ਕੱਟੇ।
ਆ ਛੇ ਸੱਤ ਡਬਲ ਰੋਟੀਆਂ ਤੇ ਆ ਗਏ ਆਪਣੇ ਛੋਲੇ।
ਹਾਂ, ਛੋਲੇ, ਕਾਬਲੀ ਛੋਲੇ।
ਕਿਹੜੇ ਛੋਲੇ? ਕਾਬਲ ਛੋਲੇ, ਕਾਬਲੀ ਛੋਲੇ, ਚਲੋ ਚਿੱਟੇ ਛੋਲੇ ਆ ਗਏ ਆ।
ਕਾਬਲੀ ਛੋਲੇ ਆ ਇਹ।
ਤੇ ਇਹਦੇ ਵਿੱਚ
ਪਾ ਦਿਓ
ਲਓ ਜੀ, ਆ ਗਏ ਖੀਰੇ। ਲਓ ਵੀ ਹੁਣ ਆਪਾਂ ਕੁਲਚੇ ਛੋਲਿਆਂ ਦਾ ਸਾਰਾ ਰਾਸ਼ਨ ਮਿਕਸ ਕਰ ਦਾਂਗੇ ਕਰਾਂ ਦੀ।
ਖੀਰੇ, ਪਾ ਖੀਰੇ ਆ ਗਏ।
ਵਾਹ ਜੀ ਵਾਹ।
ਵਿੱਚੇ ਪਾ ਦਾਂਗੇ ਟਮਾਟਰ,
ਹੁਣ ਪਾ ਦਿਓ ਟਮਾਟਰ,
ਮਟਰ ਯਾਰ ਦੇਖੋ, ਇਹ ਤੇ ਐਂ ਕਰਦਾ ਸੈਲਡ ਜਿਹਾ ਬਣਾ ਕੇ ਨਾ
ਪਾ ਦਿਓ ਹਰੀਆਂ ਮਿਰਚਾਂ,
ਵਿੱਚੇ ਹਰੀ ਮਿਰਚ।
ਬੰਦਾ ਐਂ ਖਾ ਲਵੇ ਇਹਨਾਂ ਨੂੰ।
ਇਹ ਪਾ ਦਿਓ ਹਰੀਆਂ ਮਿਰਚਾਂ।
ਲਓ ਜੀ, ਇਹ ਆ ਗਈਆਂ ਹਰੀਆਂ ਮਿਰਚਾਂ। ਇਸ ਤੋਂ ਬਾਅਦ ਆ ਗਿਆ ਆਪਣਾ
ਧਨੀਆ, ਗੰਢੇ ਆ ਗਏ, ਇਹ
ਪਿਆਜ਼
ਪਿਆਜ਼ ਆ ਗਿਆ। ਇਹ ਪਿਆਜ਼ ਵੀ ਆ ਤੇ ਪਿਆਰ ਵੀ ਆ।
ਪਿਆਜ਼ ਆ ਗਿਆ। ਹਾਂ,
ਪਿਆਰ ਨੂੰ ਆਪਾਂ ਕਰਤਾ ਜੀ ਮਿਕਸ।
ਵਿੱਚ ਪਾ ਦੇਣਾ ਆਪਾਂ ਧਨੀਆ।
ਧਨੀਆ
ਵਾਓ, ਇੱਧਰ ਚੈੱਕ ਕਰੋ ਯਾਰ, ਕਿੱਡਾ ਸੋਹਣਾ ਲੱਗੀ ਜਾਂਦਾ। ਆਏ ਹਾਏ ਆਏ ਹਾਏ ਹਾਏ। ਇਹ ਇਹ ਹੁੰਦੇ ਹੈਲਦੀ kulche chole, ਨਾ ਕੋਈ ਸਾਈਡ ਇਫੈਕਟ ਇਹਨਾਂ ਦਾ, ਨਾਲੇ ਤੁਸੀਂ ਘਰ ਘਰੇ ਬਣਾਓਗੇ ਤੇ ਖਾਓਗੇ।
ਕੋਈ ਵੀ ਨਾ।
ਨਾਲੇ ਜਿਹੜੇ ਬੱਚੇ ਤੁਹਾਡੇ ਵੀ ਸਬਜ਼ੀਆਂ ਨਹੀਂ ਖਾਂਦੇਗੇ ਹਨਾ, ਖੀਰੇ ਖੂਰੇ, ਪਿਆਜ਼, ਟਮਾਟਰ ਉਹ ਵਧੀਆ ਖਾ ਲੈਣਗੇ।
ਹਾਂ, ਲਓ ਵੀ ਸੱਜਣ
ਤੇ
ਯਾਰ, ਵੇਖੋ ਕਿੱਡਾ ਘੈਂਟ ਲੱਗ ਰਿਹਾ ਯਾਰ, ਜੀ ਕਰਦਾ ਨਾ ਐਂ ਖਾ ਜੀ ਇਹਨਾਂ ਨੂੰ ਹਨਾ। ਬੇਬੇ ਖਾ ਜੀ ਇਦਾਂ ਹੀ।
ਐਦਾਂ ਨਹੀਂ ਨਾ ਖਾਣੇ, ਜੇ ਲੂਣ ਮਿਰਚ ਪਾਉਣਾ ਵਿੱਚ ਹੋਰ ਐ ਥੋੜੋ ਖਾਣੇ ਆ।
ਲਓ ਵੀ ਸੱਜਣ, ਮੈਨੂੰ ਪਤਾ ਤੁਹਾਡਾ ਵੀ ਦਿਲ ਕਰ ਰਿਹਾ ਕਿ ਆਪਾਂ ਐਂ ਖਾ ਜੀ, ਪਰ ਵੇਟ ਕਰਨੀ ਪੈਣੀ, ਮੇਰੇ ਤੋਂ ਤਾਂ ਹੋ ਨਹੀਂ ਰਹੀ।
ਕੋਈ ਗੱਲ ਸੁਣਾਓ ਚੰਡੀਗੜ੍ਹ ਦੀ।
ਚੰਡੀਗੜ੍ਹ ਨਜ਼ਾਰੇ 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 ਨਜ਼ਾਰੇ, ਬਸ ਕੁਝ।
ਚੰਡੀਗੜ੍ਹ ਰਹਿਣ ਵਰਗੇ ਪੇਂਡੂ ਲੋਕ ਨੀ ਦਿਲਾਂ ਦੇ ਮਾੜੇ, ਨੀ ਚੰਡੀਗੜ੍ਹ ਰਹਿਣ ਵਰਗੇ ਪੇਂਡੂ ਲੋਕ ਨੀ ਦਿਲਾਂ ਦੇ
ਘਰੇ ਆ ਕੇ।
ਘਰ ਨਹੀਂ ਕੰਮ ਆਉਣਾ ਜਿੰਨਾ ਮਰਜ਼ੀ ਤੂੰ ਚੰਡੀਗੜ੍ਹ
ਮਾੜੇ।
ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਮਾਂ ਬਿਨਾ ਕੋਈ ਨਾ ਲਾਡ ਲੜਾਉਂਦਾ।
ਚੰਡੀਗੜ੍ਹ ਕਰ। ਕੱਲ ਆਇਆ ਉਥੋਂ ਰੱਜ ਕੇ ਰੋਟੀ ਖਾਧੀ। ਮੈਂ ਰੋਟੀ ਰੱਖੀ ਨਾ, ਮੰਮੀ ਲੱਸੀ ਵੀ ਲਿਆ ਦੇ, ਉਹ ਤੇ ਭੁੱਖਾ ਹੀ ਨਾ ਰਿਹਾ
ਤੇ ਭੁੱਖਾ ਹੀ ਰਹਿੰਦਾ ਉੱਥੇ ਕਾਹਦੀ
ਓ ਯਾਰ ਉੱਥੇ ਖਾਈ ਦਾ ਬਾਹਰ।
ਜਾਨਾ, ਨਾਲੇ ਤਾਂ ਉਹ ਤੇ ਭੁੱਖਾ ਆਉਂਦਾ ਤੇ ਨੀਂਦ ਵੀ ਜਮਾ ਕਰਕੇ ਲਿਆਉਂਦਾ।
ਨੀਂਦ ਨੀ ਪੂਰੀ, ਉਹ ਪੈਂਦੇ ਨੀ ਰਾਤ ਨੂੰ, ਮਛਟੰਡੇ ਹੈਗੇ ਆ, ਹੋਰ
ਉਹ ਤੇ ਕੱਲ ਉੱਥੇ ਗਿਆ ਐਂ ਕਰੀ ਗਿਆ, ਐਂ ਕਰੀ ਗਿਆ।
ਆਏ ਰੱਬਾ, ਟਾਈਮ ਨਾਲ ਟਾਈਮ ਨਾਲ ਸੋਈਂਦਾ।
ਮਛਟੰਡੇ ਹੈਗੇ ਆ।
ਮੈਂ ਵਿਗੜਿਆ ਬੱਚਾ ਨਹੀਂ ਆ, ਮੈਂ ਪਤਾ ਕਿੱਡਾ ਸਿਆ।
ਅਸੀਂ ਨੀ ਹੁਣ ਜਾਣ ਦੇਣਾ।
ਆਹ ਆਪਾਂ ਜਿਹੜਾ ਮਸਾਲਾ ਪਾਉਣਾ ਵਾ, ਇਹ ਆਪਦੇ ਟੇਸਟ ਦੇ ਮੁਤਾਬਕ ਪਾ ਸਕਦੇ।
ਆਹ ਕਿਹੜਾ ਮਸਾਲਾ? ਆਹ ਕਿਹੜਾ ਮਸਾਲਾ?
ਆਹ ਚਿੱਟਾ ਲੂਣ, ਇਹ ਲਾਲ ਮਿਰਚ ਆ, ਇਹ ਜੀਰਾ ਭੁੰਨਿਆ ਹੋਇਆ, ਇਹ ਕਾਲੀ ਮਿਰਚ ਆ, ਗਰਮ ਮਸਾਲਾ, ਤੇ ਆਹ ਹੈਗਾ ਅੰਬਚੂਰ ਪਾਊਡਰ, ਤੇ ਆਹ ਕਾਲਾ ਨਮਕ,
ਲਓ ਜੀ, ਇਹ ਸਾਰੇ ਮਸਾਲੇ ਆਪਾਂ ਪਾ ਦੇਣੇ ਵਿੱਚ ਕਰਾਂ ਦੀ। ਵਾਓ, ਲਓ ਜੀ, ਇਹ ਇੱਧਰ ਆਪਣਾ ਸਮਾਨ ਰੈਡੀ ਹੋ ਰਿਹਾ ਕੁਲਚੇ ਛੋਲੇ ਦਾ। ਕਿੱਡੇ ਘੈਂਟ ਲੱਗੀ ਜਾਂਦਾ ਯਾਰ, ਚੈੱਕ ਕਰੋ, ਚੈੱਕ ਕਰ ਮਿੱਤਰਾਂ ਦੇ kulche chole, ਚੈੱਕ ਕਰ, ਚੈੱਕ ਕਰ।
ਤੇ ਆਹ ਆਪਾਂ ਨਿੰਬੂ ਆ, ਦੋ ਨਿੰਬੂ ਨਿਚੋੜੇ ਹੋਏ।
ਨਿਚੋੜੇ ਹੀ ਇਹਦੇ ਨਾਲ ਖੱਟ ਮਿੱਠਾ ਹੋ ਜੂ ਨਾ, ਟੇਸਟ ਬਹੁਤ ਵਧੀਆ ਹੋ ਜੂਗਾ ਇਹਦੇ ਨਾਲ।
ਤੇ ਆਹ ਆਪਾਂ ਜਿਹੜੀ ਇਮਲੀ ਦੀ ਚਟਣੀ ਘਰੇ ਬਣਾਈ ਸੀ ਖੱਟੀ ਮਿੱਠੀ।
ਵਾਓ, ਇਹ ਸਾਰਾ ਰਾਸ਼ਨ ਆਪਾਂ ਘਰੇ ਬਣਾ ਲਈਦਾ ਜੀ। ਇਹਨਾਂ ਨੇ ਟੇਸਟ ਦੇਣਾ ਜਿਹੜਾ ਖੱਟ ਮਿੱਠਾ ਟੇਸਟ ਹੋਣਾ ਨਾ ਵਿੱਚ। ਲਓ ਵੀ ਸੱਜਣੋ, ਆ ਜਾਓ ਆ ਜਾਓ, ਖਾ ਜਾਓ ਤੇ ਨਜ਼ਾਰੇ ਲੈ ਜਾਓ।
ਮਸਾਲਾ ਆਪਦੇ ਟੇਸਟ ਦੇ ਮੁਤਾਬਕ ਪਾ ਸਕਦੇ ਤੁਸੀਂ ਘੱਟ ਵੱਧ, ਕਿਉਂਕਿ ਅਸੀਂ ਘੱਟ ਖਾਂਦੇ ਆ ਤਾਂ ਕਰਕੇ ਘੱਟ।
ਆ ਜਿੰਨੇ ਕੁ ਤੁਸੀਂ ਮਿਰਚ ਮਸਾਲਾ ਖਾਂਦੇ।
ਹਰੀ ਮਿਰਚ ਜ਼ਰੂਰ ਪਾਇਓ ਕਿਉਂਕਿ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹਰੀ ਮਿਰਚ ਦਾ ਵਿੱਚ। ਲਾਲ ਮਿਰਚ ਵੀ ਪਾਈ ਆ, ਪਰ ਆਪਾਂ ਹਰੀ ਮਿਰਚ ਵੀ ਪਾਈ। ਜਦੋਂ ਹਰੀ ਮਿਰਚ ਮੂੰਹ ਥੱਲੇ ਆਉਂਦੀ ਨਾ, ਬਹੁਤ ਵਧੀਆ ਲੱਗਦਾ।
ਜਿਹੜਾ ਤਾਂ ਦੰਦਾਂ ਵਾਲਾ, ਉਹਦੇ ਹਰੀ ਮਿਰਚ ਦੰਦ ਹਟਾ ਜੇ ਤਾਂ ਉਹਨੂੰ ਨਜ਼ਾਰਾ ਆ ਜਾਂਦਾ। ਜਿਹਦੇ ਦੰਦ ਨਹੀਂ ਹੈਗੇ, ਉਹਦੇ ਹਰੀ ਮਿਰਚ ਮੂੰਹ ਹੇਠ ਉਹ ਟੱਪਣ ਲੱਗ ਪੈਂਦਾ।
ਬੇਬੇ ਬੇਬੇ
ਸੱਚੀ ਗੱਲ ਹੈ।
ਜਮਾ ਸੱਚੀ ਗੱਲ ਆ।
ਬੇਬੇ ਦੇ ਦੰਦ ਤਾਂ ਹੈਗੇ ਆ, ਪਰ ਉਹ ਅਲਮਾਰੀ 'ਚ ਪਏ ਆ।
ਬੇਬੇ ਲਾਉਂ, ਬੇਬੇ ਨੂੰ ਸੂਤ ਹੀ ਨਹੀਂ ਆਇਆ। ਬੇਬੇ ਦੰਦ ਦਾ ਦੰਦ ਲਵਾਏ ਪਰ
ਮੈਨੂੰ ਨੀ ਚੰਗੇ ਲੱਗਦੇ, ਮੂੰਹ
ਬੇਬੇ ਨੇ ਸਿਰਫ ਮੈਨੂੰ ਲੱਗਦਾ ਤਿੰਨ ਦਿਨ ਖਨੀ ਚਾਰ ਦਿਨ ਲਾਏ, ਵੱਧ ਤੋਂ ਵੱਧ
ਮੂੰਹ ਵੱਡਾ ਬਣ ਜਾਂਦਾ ਹੁੰਦਾ, ਮੂੰਹ ਵੱਡਾ ਬਣ ਜਾਂਦਾ ਹੁੰਦਾ।
ਹੈ।
ਨਿੰਦਰ ਦੀ ਸੱਸ ਨੇ ਵੀ ਲਵਾਏ ਆ,
ਲਾਏ ਉਹਨੇ ਵੀ ਨਹੀਂ ਇੱਕ।
ਲਾਏ ਉਹਨੇ ਵੀ, ਤਾਰ ਨੇ ਵੀ ਲਵਾਏ ਆ ਤੇ ਗੜਵੀ ਚ ਪਾ ਕੇ ਰੱਖੇ ਪਏ ਆ।
ਇਹ ਕਹਿ ਕਹਿ ਤੇ ਲੋ।
ਜਸਵੀਰ ਨੇ ਵੀ ਲਵਾਏ, ਦਸ ਹਜ਼ਾਰ ਦਿੱਤਾ ਪਵਨ ਦੇ ਮੁੰਡੇ ਨੂੰ, ਉਹਨੇ ਨਹੀਂ ਲਵਾਏ। ਤੇ ਉਹ ਸਾਰੀ ਦਿਹਾੜੀ ਮੈਨੂੰ ਆਂਦੀ ਨਾ ਭੂਆ ਜੀ, ਫਿਰ ਮੰਮੀ ਦੇ
ਲਓ ਵੀ ਸੱਜਣੋ, ਤਵਾ ਆਪਣਾ ਰੈਡੀ ਜੇ ਤੇ ਲਾ ਦਾਂਗੇ ਥੋੜਾ ਜਿਹਾ ਮੱਖਣ, ਘਰ ਦਾ ਦੇਸੀ ਵਧੀਆ ਮੱਖਣ ਦੇ ਉੱਤੇ ਪਾ ਦਾਂਗੇ ਡਬਲ ਰੋਟੀ।
ਲੈ, ਉਹ ਵਿਚਾਰੀ ਉਹਦੇ ਨਾਲ ਚਮੇੜ ਦਿੱਤੀ, ਉਹਦੀ ਭਾਵੇਂ ਢੂਈ ਸੜ ਜੇ।
ਕੋਈ ਨਾ, ਅੱਜ ਸੜਨ ਦੋ। ਇਹ ਆਓ ਚੱਕੋ।
ਇਹ ਸਾਰੀਆਂ ਆਪਾਂ ਐ ਰਾੜ ਲੈਣੀਆਂ ਦੋਵੇਂ ਪਾਸੇ।
ਅੱਛਾ, ਦੋਵੇਂ ਪਾਸਿਆਂ ਤੋਂ ਜਿੰਨੇ ਜਿੰਨੇ ਕ ਮੈਂਬਰ ਅਸੀਂ ਕਰਦੇ ਉਹਨੇ ਕਿ ਡਬਲ ਰੋਟੀਆਂ ਅਸੀਂ ਲੈ ਕੇ ਆਏ ਜੀ।
ਹਾਂ,
ਛੇ ਹੀ ਆ।
ਆਓ ਚੰਗੀ ਤਰ੍ਹਾਂ ਰਾੜ ਲੋ। ਇੱਧਰ ਆ ਆ ਚੈੱਕ ਕਰੋ, ਪ੍ਰੋਪਰ ਮਿਕਸ ਕਰਕੇ ਵਧੀਆ ਰੈਡੀ ਹੋ ਗਈ। ਜੀ ਕਰਦਾ ਕਿ ਐਂ ਖਾ ਜੀ। ਆਜੋ, ਆਲੂ ਕਰੋ ਆ। ਯਾਰ ਇਹ ਚੀਜ਼ਾਂ ਹੁੰਦੀਆਂ ਹੈਲਦੀ ਹੈਲਦੀ, ਜਿਵੇਂ ਤੁਹਾਡਾ ਬਾਹਰਲਾ ਖਾਣ ਦਾ ਵੀ ਸੁਪਨਾ ਪੂਰਾ ਹੋ ਜੂ, ਚਟਪਟਾ ਵੀ ਹੋ ਜੂ, ਸਭ ਕੁਝ ਹੀ ਹੋ ਜੂ, ਨਾਲੇ ਢਿੱਡ ਭਰ ਜੂ। ਕਿਉਂ ਬੇ?
ਮਿਹਨਤ ਤਾਂ ਹੈਗੀ ਆ ਤੇ ਕਰਨੀ ਪੈਂਦੀ ਆ, ਮਿਹਨਤ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਬਣਦਾ ਗਾ।
ਹਾਂ ਬਿਲਕੁਲ।
ਹਾਂ, ਤੇ ਜਿਹੜੀ ਉੱਥੇ ਹੀ ਆ ਜਰਾ ਵੀ ਢਾਬੇ ਤੇ ਜਾਵਾਂਗੇ, ਦੁਕਾਨ ਤੇ ਜਾਵਾਂਗੇ, ਲਿਫਾਫੇ ਚ ਪਾ ਕੇ ਆ ਜਾਂਗੇ।
ਹਾਂ, ਘਰੇ ਮਿਹਨਤ ਨਾਲੇ ਆਪਾਂ ਆਪਾਂ ਨੂੰ ਪਤਾ ਸਾਰਾ ਰਾਸ਼ਨ ਵਧੀਆ ਘਰ ਦਾ
ਇਹ ਤੇ ਘਰੇ ਮਿਹਨਤ ਕਰਨੀ ਪੈਂਦੀ। ਹਾਂ, ਵੀ ਇਹ ਘਰ ਦੀਆਂ ਚੀਜ਼ਾਂ ਕਿਹੋ ਜਿਹੀਆਂ।
ਥੋੜੀ ਚੈੱਕ ਤਾਂ ਕਰੀਏ।
ਹੈ। ਡੈਡੀ ਜੀ ਬੰਦ, ਡੈਡੀ ਜਦੋਂ
ਉੱਥੇ ਬਣਾਈ ਨੇ ਕੌਣ?
ਤੁਸੀਂ ਜਦੋਂ ਬਣਦਾ ਟਾਈਮ ਹੁੰਦਾ ਉਦੋਂ ਪਹੁੰਚ ਹੀ ਜਾਂਦੇ ਤੁਸੀਂ,
ਹਨਾ,
ਨਹੀਂ ਬਸ
ਜਦੋਂ ਸਾਡੇ ਨਾਲ ਤਿਆਰੀ ਕਰਾਉਣੀ ਹੁੰਦੀ ਉਦੋਂ ਤੁਸੀਂ ਪਤਾ ਨਹੀਂ ਕਿੱਥੇ ਚਲੇ ਜਾਂਦੇ।
ਅੱਜ ਡੈਡੀ ਬਣ ਰਹੇ kulche chole, ਰੇਹੜੀ ਵਾਲੇ kulche chole ਖਾਵਾਂਗੇ।
ਠੀਕ ਆ, ਖਾਵਾਂਗੇ ਫਿਰ ਰੱਜ ਕੇ ਅੱਜ ਆਪਾਂ ਨਾ।
ਉਹ ਜਾਲੀ ਜੀ ਲੈ ਕੇ, ਰੇਹੜੀ ਜੀ ਲੈ ਕੇ, ਉਹ ਢਾਬਾ ਜਿਹਾ ਲੈ ਕੇ ਵਿੱਚ ਰੱਖਣ ਨੂੰ ਰੋੜ ਕੇ ਉੱਥੇ ਤੱਕ ਲੈ ਜਾਂਗੇ ਤੇ ਉੱਥੋਂ ਵਗਾਈ ਦਿੰਦੇ ਜਾਵਾਂਗੇ।
ਹੈ
ਉਹ ਭਾਈ ਤੋਂ ਫੜ ਲੈ ਗਈ ਅੱਡੇ ਤੇ ਹੀ ਆ। ਪੈਂਕੀ ਬਟਾਲੇ ਤੋਂ, ਪੈਂਕੀ ਬਟਾਲੇ ਤੋਂ,
ਬਟਾਲੇ ਤੋਂ। ਸੋ ਇਹਨਾਂ ਦੇ ਬੜੇ ਕਮੈਂਟ ਕਰਦੇ ਹੁੰਦੇ ਨੇ ਕਿ ਵੀਰੇ ਸਾਡਾ ਵਲੌਗ 'ਚ ਨਾਂ ਲੈ ਦਿਓ। ਸੋ ਪਿੰਕੀ ਬਟਾਲੇ ਤੋਂ, ਹਾਂ ਬਟਾ
ਪੈਂਕੀ ਬਟਾਲੇ ਤੋਂ।
ਭੈਣ ਬੜੇ ਕਮੈਂਟ ਕਰਦੇ ਕਿ ਵੀਰੇ ਹਰ ਇੱਕ ਵਲੌਗ 'ਚ ਹੀ ਕਰਦੇ ਹੁੰਦੇ ਨੇ ਕਿ ਸਾਡਾ ਨਾਂ ਲੈ ਦਿਓ। ਸੋ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਟਾਈਮ ਕੱਢ ਕੇ ਏਡੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਸੋ ਸ਼ੁਕਰੀਆ, ਧੰਨਵਾਦ।
ਜ਼ਰੂਰ ਕਰਿਆ ਕਰੋ, ਵੱਡੇ ਵੱਡੇ ਕਰਿਆ ਕਰੋ, ਜਿੰਨਾਂ ਨਾਲ ਸਾਡਾ ਦਿਲ ਵਧੇ ਤੇ ਤੁਹਾਡਾ ਵੀ ਨਾਲ ਹੀ ਵੱਧ ਜਾਵੇ।
ਹਾਂਜੀ ਹਾਂਜੀ।
Thank you.
ਲਓ ਜੀ, ਫਾਈਨਲੀ ਹੁਣ ਕੁਲਚੇ ਛੋਲਿਆਂ ਦੀ ਫਿਲਿੰਗ ਕਰਨ ਲੱਗੇ ਆ। ਇਹਨਾਂ ਦਾ ਢਿੱਡ ਪਾੜ ਕੇ ਤੇ ਇਹਨਾਂ ਦਾ ਆਪਰੇਸ਼ਨ ਕਰਨ ਲੱਗੇ। ਵਾਹ ਜੀ ਵਾਹ।
ਤੇ ਇਹਨਾਂ ਦਾ ਢਿੱਡ ਭਰਦੇ ਭਰ ਭਰ ਚਮਚੇ ਪਾਈ ਜਾਂਦੇ ਆ, ਇਹਨਾਂ ਦਾ ਢਿੱਡ ਨਹੀਂ ਭਰਦਾ, ਵੱਡਾ ਹੋਏ ਪਏ ਆ।
ਲਓ ਵੀ ਸੱਜਣੋ, ਫਾਈਨਲੀ kulche chole ਆਪਣੇ ਆਲਮੋਸਟ ਰੈਡੀ ਨੇ। ਲਓ ਜੀ, ਵਾਹ ਜੀ ਵਾਹ, ਕੀ ਬਾਤ।
ਜੀ ਕਰਦਾ ਕਿ ਐਂ ਖੋਹ ਕੇ ਖਾ ਜਾਈਏ ਬਸ।
ਖੋਣਾ ਜ਼ਰੂਰ, ਚੱਕ ਕੇ ਖਾ ਲੋ, ਖੋ ਕੇ ਜ਼ਰੂਰ ਖਾ।
ਆਹੋ, ਇਹ
ਬਾਲੇ ਘੈਂਟ ਬਣੇ ਯਾਰ। ਆਹ ਦੇਖੋ, ਵੇਖਣ ਨੂੰ ਇੰਨੇ ਸਵਾਦ ਲੱਗੀ ਜਾਂਦੇ, ਜਦੋਂ ਤੁਸੀਂ ਘਰੇ ਬਣਾ ਕੇ ਖਾਓ ਤੇ ਯਮੀ ਯਮੀ, ਤੁਹਾਡੇ ਬੱਚੇ ਨੇ ਕਹਿਣਾ ਮੰਮਾ ਇੱਕ ਹੋਰ। ਲਓ ਵੀ ਸੱਜਣੋ, ਫਾਈਨਲੀ ਆਪਣੇ ਹੋਮਮੇਡ ਰੇਹੜੀ ਵਾਲੇ kulche chole ਹੋ ਚੁੱਕੇ ਨੇ ਰੈਡੀ। ਕਰਾਂ ਦੀ ਖਾ ਕੇ ਦੱਸਿਓ ਕਿਦਾਂ ਦੇ ਬਣਿਆ ਇਹ। ਵੇਖ, ਵਾਹ ਜੀ ਵਾਹ, ਕੀ ਬਾਤਾਂ।
ਕਿੱਡੇ ਕੁ ਸਵਾਦ ਲੱਗਦੇ ਆ।
ਜੀ ਕਰਦਾ ਐਦਾਂ ਐਦਾਂ ਹੀ ਖਾ ਜਾਈਏ ਏਦਾਂ।
ਦੰਦੀ ਵੱਢੀ ਜਾਈਏ ਕੀ ਕਰ ਕਰ,
ਯਾਰ ਤੁਸੀਂ ਇਹ ਵੇਖੋ, ਵੇਖਣ ਨੂੰ ਐਡੇ ਘੈਂਟ ਲੱਗ ਰਹੇ, ਜਦੋਂ ਖਾਓਗੇ ਨਾ ਰਿਹਾ ਨਹੀਂ ਜਾ ਰਿਹਾ, ਹੁਣ ਖਾ ਜਾਈਏ ਕਰਾਂ ਦੀ।
ਫੇਰ ਹੀ ਪਤਾ ਲੱਗੂਗਾ।
ਡੈਡੀ ਜੀ, ਦੋ ਦੋ ਤਿੰਨ ਤਿੰਨ ਖਾ ਜਾਣੇ ਆਪਾਂ।
ਲਿਆ। ਹਾਂ, ਲਿਆਓ, ਚੈੱਕ ਕਰੀਏ ਆਪਾਂ।
ਯਾਰ ਇਹ ਵਿਚਾਰੇ ਵੇਟ ਕਰੀ ਜਾਂਦੇ। ਚਲੋ ਠੀਕ ਆ, ਮੇਰੇ ਜੋਗੇ ਹੋ ਗਏ ਆ, ਮੇਰੇ ਅੱਜ ਦਾ ਇੰਤਜ਼ਾਮ ਹੋ ਗਿਆ। ਚਲੋ ਕੱਲ ਨੂੰ ਮਿਲਦੇ ਫਿਰ।
ਕਿਉਂ, ਬਾਕੀਆਂ ਨੇ ਕਿੱਧਰ ਜਾ?
ਤੇ ਅਸੀਂ ਬਾਕੀ ਕਿਤੇ ਜਾਣਾ?
ਓਕੇ, ਠੀਕ ਆ ਜੀ, ਠੀਕ ਆ ਡੈਡੀ।
ਬਸ।
ਅਸੀਂ ਐਵੇਂ ਹੀ ਰਹਿ ਕੇ ਵੇਹਲੇ ਸਵੇਰ ਦੇ।
ਆਹੋ,
ਚਲੋ ਲਓ ਜੀ, ਅੱਜ ਪਹਿਲਾਂ ਆਪਾਂ ਡੈਡੀ ਨੂੰ ਫੜਾਵਾਂਗੇ, ਯਾਕੋ ਕਰਾਂਗੇ।
ਅਸੀਂ ਐਂ ਬੈਠੇ ਰਹਿ ਗਏ ਮੰਜੇ ਤੇ। ਲਿਆਓ ਜੀ।
ਵਾਹ ਜੀ, ਇੱਕ ਇੱਕ ਸੱਜਣੋ ਆਪਾਂ ਸਾਰਿਆਂ ਨੂੰ ਫੜਾਵਾਂਗੇ ਤੇ ਟੇਸਟ ਪੁੱਛਾਂਗੇ ਕਿਵੇਂ। ਲਓ ਜੀ ਆਪਣੇ ਸ਼ੈਫ ਜੀ, ਚੱਕੋ ਜੀ। ਆ ਜਾਓ। ਖਾ ਕੇ ਦੱਸੋ ਫਿਰ ਕਰਾਂ ਦੀ ਕਿੱਦਾਂ ਬਣੇ ਆ। ਡੈਡੀ ਜੀ, ਕੀ ਮਾਹੌਲ ਜੇ?
ਬਹੁਤ ਵਧੀਆ ਬਣਿਆ।
ਹਰ ਵਾਰੀ ਤੁਸੀਂ ਏਦਾਂ ਹੀ ਕਹਿੰਦੇ ਆ ਬਹੁਤ ਵਧੀਆ ਬਣੇ।
ਹੂੰ ਮੈਂ ਬਣਦੇ ਵਧੀਆ ਵਧੀਆ ਕਹਿਣਾ।
ਕਿਤੇ ਡਰ ਕੇ ਤੇ ਨਹੀਂ ਕਹਿ ਰਹੇ?
ਹਾਂ, ਨਾ ਨਾ, ਡਰ ਕਰ
ਮੰਮੀ ਦਾ ਮੰਮੀ ਤੋਂ ਡਰ ਤਾਂ ਨਹੀਂ ਕਿਸੇ ਚੀਜ਼ ਦਾ?
ਨਾ। ਬਹੁਤ ਵਧੀਆ ਨਾ।
ਕਿਉਂ ਧੱਕੇ ਨਾਲ ਹੀ ਮੂੰਹ ਚੋਂ ਕਢਾਉਣਾ ਚਾਹੁੰਦਾ ਤੂੰ?
ਨਹੀਂ, ਬਹੁਤ ਵਧੀਆ।
ਆਪਾਂ ਵੀ ਖਾ ਲਈਏ ਹੁਣ, ਦੱਸੀਏ ਫਿਰ ਕਿੱਦਾਂ ਬਣੇ ਆ। ਮੈਂ ਵੀ ਰਿਵਿਊ ਦਿੰਨਾ ਫਿਰ।
ਆਹ ਤਾਂ ਕੁਲਚੇ ਬਣਾਏ ਆ, ਬੜੇ ਸਵਾਦ ਆ।
ਮੈਂ ਤਾਂ ਡਰ ਹੀ ਗਈ।
ਵਾਹ ਬੇਬੇ, ਛੇੜਖਾਨੀ ਕਰਦੇ। ਬੇਬੇ, ਕਿਵੇਂ ਬਣੇ ਆ?
ਬਹੁਤ ਸਵਾਦ ਬਣੇ ਆ।
ਇੱਧਰ ਦੇ ਰਿਵਿਊ ਲੈਣ ਤੋਂ ਪਹਿਲਾਂ ਹੀ ਖਤਮ ਕਰਤਾ ਜੇ। ਇੱਧਰ ਵੀ ਤੇ ਉੱਧਰ ਵੀ, ਡੈਡੀ ਨੇ ਵੀ ਭੜਕਾਤਾ। ਹੁਣ ਸੱਜਣੋ ਵਾਰੀ ਰਹਿ ਗਈ ਮੇਰੀ, ਮੈਂ ਵੀ ਖਾ ਕੇ ਦੱਸਦਾ। ਸ- ਆਪਾਂ ਇਹ ਨਹੀਂ ਕਿ ਤੁਹਾਨੂੰ ਐਵੇਂ ਕਹਿ ਦਾਂਗੇ ਸਵਾਦ ਬਣੇ, ਜਿਹੋ ਜਿਹੇ ਹੋਣਗੇ ਆਪਾਂ ਉਵੇਂ ਦੱਸਾਂ। ਆਓ ਫਿਰ, ਕਿਹੜਾ ਖਾਈਏ, ਵੱਡਾ ਕਿਹੜਾ ਇੰਨਾ ਚੋਂ? ਜਿਹੜਾ ਆਪਾਂ ਇਮਲੀ ਵਾਲੀ ਚਟਨੀ ਪਾਈ ਆ ਨਾ, ਜਿਹੜਾ ਉਹਦਾ ਟੇਸਟ ਆ ਰਿਹਾ ਨਾ ਅਲੱਗ ਜਿਹਾ,
ਨਾਲੇ ਨਿੰਬੂ ਦਾ, ਹਰੀ ਮਿਰਚ, ਟਮਾਟਰ, ਉਹ ਸਾਰੇ ਕਾਸੇ ਦਾ ਬਹੁਤ ਵਧੀਆ ਆ ਰਿਹਾ ਟੇਸਟ।
ਕੱਲੀ ਕੱਲੀ ਚੀਜ਼ ਦਾ। ਉਹ ਯਾਰ ਸੌਸ ਨਹੀਂ ਲੈ ਕੇ ਆਂਦੀ ਆਪਾਂ।
ਉਹ ਆਇਆ ਨਾ, ਜਿਹੜੀ ਆਪਾਂ ਉਹ ਸੌਸ ਪਾਈ ਆ, ਇਮਲੀ ਵਾਲੀ ਸੌਸ ਤੇ ਨਿੰਬੂ ਪਾਇਆ ਵਿੱਚ, ਉਹ ਸੌਸ ਦਾ ਕੰਮ ਹੀ ਦਿੰਦਾ। ਸੌਸ ਜਿਹਨੇ ਪਾਉਣੀ ਉਹ ਪਾ ਵੀ ਸਕਦਾ।
ਸੋ ਸੱਜਣੋ ਘਰੇ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਜ਼ਿਆਦਾ ਸਵਾਦ ਬਣੇ, ਨਜਾਇਜ਼ ਹੀ ਸਵਾਦ ਬਣੇ। ਸਵਾਦ ਬੱਚਿਆਂ ਲਈ ਬਣਾਇਓ, ਆਪ ਵੀ ਖਾਇਓ, ਆਪਦੇ ਰਿਸ਼ਤੇਦਾਰਾਂ ਨੂੰ ਖਵਾਇਓ। ਸੋ ਜੇ ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜੋ ਕੁਝ ਹੁੰਦਾ ਸਭ ਕੁਝ ਕਰ ਲਓ। ਸਾਰਿਆਂ ਨੂੰ ਤੁਸੀਂ ਖਾਓ ਚੰਗਾ। ਮਿਲਦੇ ਅਗਲੇ ਵਾਰ। Thank you, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।